ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। Netherlands ਦੇ ਵਿੱਚ ਤਣਾਅ ਦੇ ਨਾਲ ਜੂਝ ਰਹੀ 29 ਸਾਲਾਂ ਦੀ ਮਹਿਲਾ ਨੂੰ ਮਿਲੀ ਇੱਛਾ ਮ੍ਰਿਤੂ ਦੀ ਅਨੁਮਤੀ। ਮਹਿਲਾ ਦਾ ਨਾਮ ਹੈ ਜ਼ੋਰਾਇਆ, ਜੋ Netherlands ਦੇ ਵਿੱਚ ਜਰਮਨੀ ਦੇ ਬਾਰਡਰ ਦੇ ਨਜ਼ਦੀਕ ਰਹਿੰਦੀ ਹੈ। ਇੱਛਾ ਮ੍ਰਿਤੂ ਦੇ ਲਈ ਉਸਨੇ 3.5 ਸਾਲ ਤੱਕ Netherlands ਦੇ ਪ੍ਰਸ਼ਾਸਨ ਨੂੰ ਮੰਗ ਕਰਨ ਦੀ ਕੋਸ਼ਿਸ਼ ਕਰ ਰੱਖੀ ਸੀ, ਜਿਸ ਦੇ ਬਾਅਦ ਉਸਨੂੰ ਇਸੇ ਮਹੀਨੇ ਮਿਲੀ ਹੈ ਇੱਛਾ ਮ੍ਰਿਤੂ ਦੀ ਅਨੁਮਤੀ। ਸਵਾਤੀ ਮਾਲੀਵਾਲ ਦੇ ਨਾਲ ਕੁੱਟਮਾਰ ਦੇ ਮਾਮਲੇ ਦੇ ਆਰੋਪੀ arvind kejriwal ਦੇ ਪੀਏ ਵਿਭਵ ਕੁਮਾਰ ਨੂੰ ਦਿੱਲੀ ਪੁਲਿਸ ਨੇ ਕੀਤਾ ਗ੍ਰਿਫਤਾਰ। ਪੁਲਿਸ ਉਹਨਾਂ ਨੂੰ ਪੁੱਛਗਿੱਛ ਦੇ ਲਈ ਦੁਪਹਿਰ 12:30 ਵਜੇ ਸਿਵਲ ਲਾਈਨ ਥਾਣਾ ਲੈ ਕੇ ਗਈ, ਜਿੱਥੇ ਪੁੱਛਤਾਛ ਦੇ ਬਾਅਦ ਵਿਭਵ ਨੂੰ 30 ਹਜ਼ਾਰੀ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ ਦਿੱਲੀ ਪੁਲਿਸ ਨੇ ਮਾਲੀਵਾਲ ਦਾ ਮੈਡੀਕਲ ਕਰਵਾਇਆ ਸੀ, ਜਿਸ ਵਿੱਚ ਮਾਲੀਵਾਲ ਦੀ ਅੱਖ ਅਤੇ ਪੈਰ ਦੇ ਵਿੱਚ ਸੱਟਾਂ ਦੇ ਨਿਸ਼ਾਨ ਮਿਲੇ ਸਨ। kanhaiya kumar ਤੇ ਹਮਲੇ ਦਾ ਵੀਡੀਓ ਆਇਆ ਸਾਹਮਣੇ। ਹਮਲਾਵਰ ਮਾਲਾ ਪਹਿਨਾਉਣ ਦੇ ਬਹਾਨੇ ਕਨ੍ਹਈਆ ਦੇ ਨਜ਼ਦੀਕ ਆਇਆ ਅਤੇ ਉਹਨਾਂ ਨੂੰ ਥੱਪੜ ਮਾਰ ਦਿੱਤਾ। ਦੱਸ ਦਈਏ ਕਿ ਦਿੱਲੀ ਦੀ ਨਾਰਥ ਸੀਟ ਤੋਂ ਕਾਂਗਰਸ ਅਤੇ ਇੰਡੀ ਬਲਾਕ ਦੇ ਪ੍ਰਤਿਆਸ਼ੀ kanhaiya kumar ਦੇ ਨਾਲ ਚੋਣ ਪ੍ਰਚਾਰ ਦਰਮਿਆਨ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ। ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਜੰਮ ਕੇ ਹੋ ਰਿਹਾ ਵਾਇਰਲ। ਦੇਸ਼ ਵਿੱਚ ਗਰਮੀ ਦਾ ਅਸਰ ਹੋਇਆ ਤੇਜ਼। ਮੌਸਮ ਵਿਭਾਗ ਨੇ 5 ਦਿਨ ਤੱਕ ਦਿੱਲੀ ਸਣੇ 9 ਸੂਬਿਆਂ ਦੇ ਵਿੱਚ heat wave ਦਾ ਅਲਰਟ ਕੀਤਾ ਜਾਰੀ। ਇਹਨਾਂ ਵਿੱਚੋਂ ਰਾਜਸਥਾਨ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਗੁਜਰਾਤ, ਬਿਹਾਰ ਅਤੇ ਪੱਛਮੀ ਬੰਗਾਲ ਸ਼ਾਮਿਲ। ਇਹਨਾਂ ਸੂਬਿਆਂ ਦੇ ਵਿੱਚ ਤਾਪਮਾਨ ਵੀ ਲਗਾਤਾਰ ਵਧਦਾ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਇਹਨਾਂ ਸੂਬਿਆਂ ਦੇ ਕਈ ਸ਼ਹਿਰਾਂ ਦੇ ਵਿੱਚ ਤਾਪਮਾਨ 44 ਡਿਗਰੀ ਤੋਂ 46 ਡਿਗਰੀ ਦੇ ਵਿੱਚ ਕੀਤਾ ਗਿਆ ਰਿਕਾਰਡ। ਕਾਂਗਰਸ ਆਗੂ ਰਾਹੁਲ ਗਾਂਧੀ ਦਿੱਲੀ ਦੇ ਚਾਂਦਨੀ ਚੌਂਕ ਤੋਂ ਕਰਨਗੇ ਚੁਣਾਵੀ ਰੈਲੀ ਦਾ ਆਗਾਜ਼। ਦਿੱਲੀ ਦੀ 7 ਲੋਕ ਸਭਾ ਸੀਟਾਂ ਦੇ ਲਈ 25 ਮਈ ਨੂੰ ਹੋਣਾ ਹੈ ਚੁਣਾਵ। ਕਾਂਗਰਸ ਅਤੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਮਿਲ ਕੇ ਲੜ ਰਹੀ ਹੈ ਚੁਣਾਵ। ਦੱਸ ਦਈਏ ਕਿ 4 ਸੀਟਾਂ ਤੇ ਆਪ ਅਤੇ 3 ਸੀਟਾਂ ਤੇ ਕਾਂਗਰਸ ਨੇ ਉਮੀਦਵਾਰ ਆਪਣੇ ਉਤਾਰੇ ਹਨ। ਚਾਂਦਨੀ ਚੌਂਕ ਸੀਟ ਤੋਂ ਕਾਂਗਰਸ ਨੇ ਸਾਬਕਾ ਸਾਂਸਦ ਜੇਪੀ ਅਗਰਵਾਲ ਨੂੰ ਦਿੱਤਾ ਟਿਕਟ। ਹਰਿਆਣਾ ਵਿੱਚ ਦੇਰ ਰਾਤ ਕਰੀਬ 1:30 ਵਜੇ ਕੁੰਡਲੀ ਮਾਨੇਸਰ ਪਲਵਲ ਐਕਸਪ੍ਰੈਸ ਵੇ ਤੇ ਸ਼ਰਧਾਲੂਆਂ ਤੋਂ ਭਰੀ ਬੱਸ ਨੂੰ ਲੱਗ ਗਈ ਅੱਗ। ਹਾਦਸੇ ਦੇ ਵਿੱਚ 10 ਲੋਕਾਂ ਦੀ ਮੌਤ, ਜਦਕਿ 25 ਤੋਂ ਜ਼ਿਆਦਾ ਲੋਕ ਬੁਰੀ ਤਰ੍ਹਾਂ ਝੁਲਸੇ। ਦੱਸਦੇ ਕਿ 8 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ 2 ਲੋਕਾਂ ਨੇ ਹਸਪਤਾਲ ਦੇ ਵਿੱਚ ਦਮ ਤੋੜਿਆ। ਹਾਦਸੇ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਨੇ ਜਤਾਇਆ ਸ਼ੋਕ। ਪ੍ਰਧਾਨ ਮੰਤਰੀ narendra modi ਹਰਿਆਣਾ ਦੇ ਅੰਬਾਲਾ ਵਿੱਚ ਪਹੁੰਚੇ, ਜਿੱਥੇ ਉਹਨਾਂ ਦਾ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਪੁਸ਼ਪਗੁੱਛ ਦੇ ਕੇ ਕੀਤਾ ਨਿੱਘਾ ਸਵਾਗਤ। ਮੋਦੀ ਨੇ ਕਾਂਗਰਸ ਤੇ ਸਾਧੇ ਨਿਸ਼ਾਨੇ, ਬੋਲੇ ਕਾਂਗਰਸ ਜਦ ਸੱਤਾ ਤੇ ਆਈ ਘੁਟਾਲਿਆਂ ਦਾ ਗ੍ਰਾਫ ਵਧਿਆ ਹੈ। ਦੱਸਦੇ ਕਿ ਪ੍ਰਧਾਨ ਮੰਤਰੀ ਰੈਲੀ ਦੇ ਜ਼ਰੀਏ 5 ਲੋਕ ਸਭਾ ਸੀਟ ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਸੋਨੀਪਤ, ਰੋਹਤਕ ਨੂੰ ਸਾਧਨ ਦਾ ਕਰ ਰਹੇ ਪ੍ਰਯਾਸ। ਅੰਬਾਲਾ ਦੇ ਵਿੱਚ ਰੈਲੀ ਦੀ ਵਜ੍ਹਾ ਉਹਨਾਂ ਦੀ ਰਤਨ ਲਾਲ ਕਟਾਰੀਆ ਦੇ ਨਾਲ ਦੋਸਤੀ ਦੱਸਿਆ ਜਾ ਰਿਹਾ ਹੈ।
ਅੰਬਾਲਾ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਦੇ ਵਿੱਚ ਕੜੀ ਸੁਰੱਖਿਆ ਵਿਵਸਥਾ ਰਹੀ। ਕਾਲੇ ਕੱਪੜੇ ਪਹਿਨਣ ਵਾਲੇ ਲੋਕਾਂ ਨੂੰ ਪੁਲਿਸ ਨੇ ਬਾਹਰ ਦਾ ਰਸਤਾ ਦਿਖਾਇਆ। ਰੈਲੀ ਵਿੱਚ ਨਹੀਂ ਮਿਲੀ ਜਾਣ ਦੀ ਅਨੁਮਤੀ। ਪੁਲਿਸ ਨੇ ਉਹਨਾਂ ਲੋਕਾਂ ਨੂੰ ਵੀ ਐਂਟਰੀ ਨਹੀਂ ਦਿੱਤੀ ਜਿਨ੍ਹਾਂ ਦੇ ਕੋਲ ਬੈਗ ਲਿਆ ਹੋਇਆ ਸੀ, ਯਾਨੀ ਪਾਣੀ ਦੀ ਬੋਤਲ ਲਈ ਹੋਈ ਸੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੁਰੱਖਿਆ ਦੇ ਮੱਦੇਨਜ਼ਰ ਲਿਆ ਗਿਆ ਇਹ ਫੈਸਲਾ। ਹਰਿਆਣਾ ਦੇ ਬਹਾਦੁਰਗੜ੍ਹ ਸ਼ਹਿਰ ਦੇ ਵਿੱਚ ਬੇਸਨ ਦੇ ਕੋਫਤੇ ਖਾਣ ਦੇ ਨਾਲ 9 ਲੋਕ ਹੋਏ ਬਿਮਾਰ। ਸੂਚਨਾ ਮਿਲਦਿਆਂ ਹੀ ਸਰਕਾਰੀ ਹਸਪਤਾਲ ਵਿੱਚ ਮਰੀਜ਼ਾਂ ਨੂੰ ਇਲਾਜ ਲਈ ਕਰਵਾਇਆ ਗਿਆ ਭਰਤੀ। ਦੱਸ ਦਈਏ ਕਿ ਕੋਫਤੇ ਖਾਣ ਦੇ ਬਾਅਦ ਫੂਡ ਪੋਇਜ਼ਨਿੰਗ ਦੇ ਨਾਲ ਵਿਗੜ ਰਹੀ ਸਾਰਿਆਂ ਦੀ ਹਾਲਾਤ। ਘਟਨਾ ਦੀ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮਰੀਜ਼ਾਂ ਦੇ ਖਾਣ ਦੇ ਵਿੱਚ ਕੁਝ ਮਿਲਾਇਆ ਗਿਆ ਸੀ ਜਾਂ ਫਿਰ ਗਰਮੀ ਦੇ ਕਾਰਨ ਅਜਿਹੀ ਘਟਨਾ ਹੋਈ ਹੈ। ਇਸ ਦੀ ਮੈਡੀਕਲ ਰਿਪੋਰਟ ਦੇ ਬਾਅਦ ਹੀ ਪੁਸ਼ਟੀ ਹੋ ਸਕੇਗੀ। ਚੰਡੀਗੜ੍ਹ ਦੇ ਭਾਜਪਾ ਆਗੂ ਅਰੁਣ ਸੂਦ ਦੇ ਭਾਂਜੇ ਈਸ਼ਾਨ ਸੂਦ ਦੀ ਸੜਕ ਦੁਰਘਟਨਾ ਦੇ ਵਿੱਚ ਮੌਤ। ਹਾਦਸੇ ਦੇ ਵਿੱਚ 4 ਵਿਦਿਆਰਥੀਆਂ ਦੀ ਮੌਤ ਅਤੇ 2 ਲੋਕ ਜ਼ਖਮੀ। ਇਹ ਹਾਦਸਾ ਪਟਿਆਲਾ ਦੇ ਵਿੱਚ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਦੇ ਨਜ਼ਦੀਕ ਹੋਇਆ ਹੈ। ਚਾਰੋਂ ਮ੍ਰਿਤਕ ਨੈਸ਼ਨਲ ਲਾਅ ਯੂਨੀਵਰਸਿਟੀ ਦੇ ਦੱਸੇ ਜਾ ਰਹੇ ਹਨ। ਰੀਤ ਈਸ਼ਾਨ, ਕੁਸ਼ਾਗਰ ਯਾਦਵ ਅਤੇ ਰਿਭੂ ਸਹਿਗਲ ਦੇ ਤੌਰ ਤੇ ਹੋਈ ਮ੍ਰਿਤਕਾਂ ਦੀ ਪਹਿਚਾਣ। ਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।